ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਸਰਾਂ ਜਰਸੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਦੋਸਤੋ ਕੰਮ ਕਰਦਾ, ਇਹਦੇ ਕੋਲ ਵਹਿੜਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਪਹਿਲਾਂ ਜ਼ਿਆਦਾਤਰ ਜਰਸੀ ਹੁੰਦੀਆਂ ਸੀ, ਪਰ ਹੁਣ ਸੋਹਣੀਆਂ ਐਚ ਐਫ ਵੀ ਵੀਰ ਨੇ ਲਿਆਉਣੀਆਂ ਸ਼ੁਰੂ ਕੀਤੀਆਂ। ਮੈਂ ਤੁਹਾਨੂੰ ਇੱਕ ਵਹਿੜ ਦਿਖਾਊਂਗਾ, ਰੇਟ ਵੀਡੀਓ 'ਚ ਹੀ ਹੋਊਗਾ। ਤੁਹਾਨੂੰ ਥਣ ਹਵਾਨੇ ਵੱਲੋਂ ਵੀ ਪੱਖ ਪਸੰਦ ਆਊਗੀ ਤੇ ਢਾਂਚੇ ਵੱਲੋਂ ਵੀ। ਪਰ ਇੱਕ ਬੇਨਤੀ ਹਮੇਸ਼ਾ ਹੀ ਹਰੇਕ ਵੀਡੀਓ 'ਚ ਕੀਤੀ ਹੈ ਵੀ ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ। ਤੁਹਾਨੂੰ ਕੋਈ ਪਸ਼ੂ ਚੰਗਾ ਲੱਗਦਾ ਤਾਂ ਤੁਸੀਂ ਤਾਂ ਖਰੀਦਣਾ, ਅਸੀਂ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦੇਣੀ ਹੈ। ਮੈਂ ਇਹ ਵਾਰ-ਵਾਰ ਗੱਲ ਇਸ ਕਰਕੇ ਐਡ ਕਰ ਦਿੰਦਾ ਹੁੰਦਾ ਵੀ ਜਿਹਨੇ ਪਸ਼ੂ ਖਰੀਦਣਾ ਉਹ ਤਸੱਲੀ ਕਰਨ ਦਾ ਹੱਕ ਰੱਖਦਾ ਤੇ ਆਪਦੀ ਸਮਝ ਤੇ ਆਪਦੀ ਤਸੱਲੀ ਨਾਲ ਤੁਸੀਂ ਪਸ਼ੂ ਖਰੀਦਣਾ ਹੋਊਗਾ। ਸੋ ਆਓ ਪਹਿਲਾਂ ਐਚ ਐਫ ਤੋਂ ਸ਼ੁਰੂ ਕਰਦੇ ਹਾਂ ਤੇ ਲਾਸਟ ਉੱਤੇ ਇੱਕ ਜਰਸੀ ਨਸਲ ਦੀ ਵੱਛੀ, ਢਾਂਚੇ ਦੀ ਵੀ ਸੋਹਣੀ ਹੈ ਦੋਸਤੋ ਤੇ ਬਰੀਡ ਕੁਆਲਿਟੀ ਤਾਂ ਤੁਹਾਡੇ ਸਾਹਮਣੇ ਹੀ ਹੈ, ਪਿਓਰ ਜਰਸੀ ਨਸਲ, ਇਹ ਤੁਹਾਨੂੰ ਦਿਖਾਵਾਂਗੇ ਲਾਸਟ ਉੱਤੇ। ਸ਼ੁਰੂ ਕਰਦੇ ਹਾਂ ਐਚ ਐਫ ਤੋਂ। ਸੰਦੀਪ ਭਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਸੰਦੀਪ, ਹੁਣ ਐਚ ਐਫ ਲਿਆਇਆ ਕਰਾਂਗੇ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਵੈੜ ਸੂੰਦੀ ਹੈ?
ਪਹਿਲਾ ਸੂਆ ਸੂੰਦੀ ਆ ਬਾਈ, ਦੋ ਤਰੀਕ ਨੂੰ ਦਿਨ ਪੂਰੇ ਆ ਜੀ, ਮੂੰਹੋਂ ਚਾਰ ਦੰਦ ਆ ਜੀ।
ਹੂੰ ਅੱਜ ਬਾਈ ਤਰੀਕ ਹੈ, ਦਸ ਦਿਨ ਦਸ ਗਿਆਰਾਂ ਦਿਨ ਬਾਕੀ ਹੈ ਨਾ।
ਬੜੇ ਆਰਾਮ ਨਾਲ। ਹਾਂਜੀ ਬਾਈ।
ਰੇਟ ਕੀ ਰਹਿਣਾ ਇਹਦਾ ਸੰਦੀਪ?
ਰੇਟ ਇਹਦਾ ਬਾਈ ਪਚਾਸੀ ਹਜ਼ਾਰ ਰੁਪਈਆ ਜੀ।
ਖੋਲੀ ਇਹਨੂੰ। ਦੋਸਤੋ ਰੇਟ ਪਚਾਸੀ ਹਜ਼ਾਰ ਹੈ। ਮੈਂ ਤੁਹਾਨੂੰ ਦੱਸਿਆ ਸੀ ਵੀ ਤੁਹਾਨੂੰ ਰੇਟ ਵੱਲੋਂ ਵੀ ਪਸੰਦ ਆ ਜਾਣੀ ਹੈ। ਹਜੇ ਇਹਦੇ ਚੋਂ ਥੋੜਾ ਬਹੁਤ ਮਾਨਤਾਨ ਵੀ ਵੀਰ ਕਰੂਗਾ। ਹਵਾਨਾ ਫਿਕਸ ਹੈ, ਵਜਨ ਚੰਗਾ ਹੈ। ਦੇਖੋ ਹਵਾਨੇ ਦੀ ਬਣਾਵਟ ਇਹਦੀ। ਗਿਆਰਾਂ ਦਿਨ ਬਾਕੀ ਹੈ, ਦੋ ਤਰੀਕ ਨੂੰ ਬਾਈ ਕਹਿੰਦਾ ਵੀ ਦਿਨ ਪੂਰੇ ਹੁੰਦੇ ਆ, ਨਵੇਂ ਸਾਲ ਚ ਸੂੰਦੀ ਹੈ ਕਰਮ ਵਾਲੀ। ਸੋਹਣੀ ਐਚ ਐਫ ਨਸਲ ਦੀ ਵਹਿੜ ਹੈ। ਢਾਂਚਾ ਤੁਸੀਂ ਦੇਖ ਲਓ, ਹਾਈਟ ਦੀ ਜੱਜਮੈਂਟ ਸੰਦੀਪ ਬਾਈ ਤੋਂ ਕਰ ਲਿਓ ਤੁਸੀਂ, ਨਾਲ ਵੀਰ ਤੁਰ ਰਿਹਾ। ਸੋ ਢਾਂਚਾ ਤੁਸੀਂ ਫੇਰ ਦੇਖ ਲਓ ਦੋਸਤੋ, ਹੱਥੀਂ ਚਵਾਈ ਵਾਲਾ ਥਣ, ਚਾਰੂ ਇੰਨੀ ਕੁ ਵੀ ਤੁਹਾਨੂੰ ਢੋਲ ਬਣੀ ਨਜ਼ਰ ਆਉਂਦੀ ਹੋਣੀ ਹੈ। ਇਹ ਚਾਰੂ ਪਸ਼ੂ ਦੀ ਨਿਸ਼ਾਨੀ ਹੈ। ਹਾਲਾਂਕਿ ਜਦੋਂ ਪਸ਼ੂ ਸੂਣ ਦੇ ਨੇੜ ਆਉਂਦਾ ਨਾ ਉਦੋਂ ਪੱਠੇ ਘਟਾ ਜਾਂਦਾ, ਪਰ ਇਹ ਕਰਮ ਵਾਲੀ ਫੁੱਲ ਰੱਜੀ ਵੀ ਤੁਹਾਨੂੰ ਨਜ਼ਰ ਆਊਗੀ।
ਠੰਡੀ ਸੀਲ ਵੀ ਬਹੁਤ ਆ ਬਾਈ।
ਠੀਕ ਹੈ, ਥਣ ਹਵਾਨਾ ਦੇਖੋ ਦੋਸਤੋ, ਪਸੰਦ ਆਊ ਤੁਹਾਨੂੰ। ਪਚਾਸੀ ਹਜ਼ਾਰ ਡਿਮਾਂਡ ਹੈ, ਪਹਿਲੇ ਨੰਬਰ ਤੇ ਵਹਿੜ ਹੈ। ਇਹ ਤੋਂ ਬਾਅਦ ਚ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੇ ਆ। ਇੱਕ ਗੱਲ ਹੋਰ ਐਡ ਕਰਦੇ ਆ ਵੀ ਵੀਡੀਓ ਲਾਈਟ ਦੇ ਚਾਨਣੇ ਬਣ ਰਹੀ ਹੈ, ਸਾਹਮਣੇ ਥੋੜਾ ਹਨੇਰਾ ਦੇਖੋ ਤੁਸੀਂ। ਇਹ ਇਸ ਕਰਕੇ ਦੱਸਿਆ ਵੀ ਰੰਗ ਦਾ ਕਈ ਵਾਰਾਂ ਵੀਡੀਓ ਦੇ ਨਾਲੋਂ ਉੱਨੀ ਇੱਕੀ ਫਰਕ ਨਜ਼ਰ ਆ ਸਕਦਾ ਹੁੰਦਾ ਆ ਤੋਂ। ਸੰਦੀਪ, ਇਹ ਵੈੜ ਦੀ ਕੀ ਡਿਟੇਲ ਹੈ?
ਬਾਈ ਮੂੰਹੋਂ ਦੋ ਦੰਦ ਆ ਜੀ, ਇੱਕ ਮਹੀਨਾ ਬਾਕੀ ਆ ਬਾਈ ਅੱਜ।
ਠੀਕ ਹੈ, ਰੇਟ ਇਹਦਾ ਸੰਦੀਪ?
ਇਹਦਾ ਰੇਟ ਬਵੰਜਾ ਹਜ਼ਾਰ ਰੁਪਈਆ ਜੀ।
ਤੋਰੀ ਇੱਕ ਮਹੀਨਾ ਬਾਕੀ ਹੈ, ਰੇਟ ਬਵੰਜਾ ਹਜ਼ਾਰ ਹੈ ਤੇ ਦੋ ਦੰਦ ਹੈ।
ਨਫਾ ਦੇਊਗੀ ਜਦੋਂ ਤਿਆਰ ਹੋਊਗੀ, ਕਿਉਂਕਿ ਜਨਵਰੀ ਫਰਵਰੀ ਇਹ ਪੂਰੀ ਤੇਜ਼ੀ ਤੇ ਹੀ ਰਹਿਣਗੇ। ਵੈਸੇ ਗਾਂ ਦਾ ਮੰਦਾ ਅੱਜ ਕੱਲ੍ਹ ਆਉਂਦਾ ਨਹੀਂ। ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ। ਇੱਕ ਬੇਨਤੀ ਇੱਥੇ ਹੋਰ ਐਡ ਕਰ ਦਿੰਦਾ ਵੀ ਜਿਹਨੇ ਲਿਜਾਣੀ ਹੈ ਭਾਵੇਂ ਚੈੱਕ ਕਰਵਾ ਲਿਓ ਵੀ ਇੱਕ ਮਹੀਨਾ ਲਊਗੀ ਜਾਂ ਕੋਈ ਦਸ ਦਿਨ ਉੱਤੇ ਵੀ ਲੈ ਸਕਦੀ ਹੈ ਜਾਂ ਘੱਟ ਲਊਗੀ, ਇੱਥੇ ਹੀ ਪਾਸ ਕਰ ਲਿਓ, ਕਿਉਂਕਿ ਇਸ ਵੀਰ ਨੇ ਖਰੀਦੀ ਹੋਈ ਹੈ ਤੇ ਤੁਸੀਂ ਵੀ ਖਰੀਦ ਕੇ ਲਿਜਾਣੀ ਹੈ। ਬਾਅਦ ਚ ਕਈ ਵਾਰਾਂ ਲਾਂਭੇ ਬਣ ਜਾਂਦੇ ਹੁੰਦੇ ਆ ਪਸ਼ੂ, ਦਿਨ ਕੋਈ ਪੰਜ ਚਾਰ ਇੱਧਰ ਉੱਧਰ ਵੱਧ ਲੈ ਘੱਟ ਲੈ ਜੇ ਤਾਂ। ਸੋ ਪਾਸ ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ, ਕਰਵਾ ਲਿਓ ਪਾਸ। ਚੰਗਾ ਢਾਂਚਾ ਦੋਸਤੋ, ਸਿਰਫ ਰੰਗ ਬਲੈਕ ਹੈ ਵਿੱਚ, ਹਾਲਾਂਕਿ ਵਾਈਟ ਸਪੌਟ ਹੈਗੇ ਆ। ਸੋਹਣੀ ਗਾਂ, ਬਵੰਜਾ ਹਜ਼ਾਰ ਰੇਟ, ਵੱਛੀਆਂ ਵਾਲਾ ਭਾਅ। ਇੱਕ ਹੋਰ ਜਰਸੀ ਵੱਛੀ ਆ ਬਾਈ, ਇਹਦੀ ਕੀ ਡਿਟੇਲ ਹੈ?
ਬਾਈ ਛੇ ਮਹੀਨਿਆਂ ਦੀ ਗੱਭਣ ਆ, ਮੂੰਹੋਂ ਖੀਰੀ ਆ ਜੀ।
ਠੀਕ ਹੈ,
ਹਾਂਜੀ, ਇਹਦਾ ਬਾਈ ਬੱਚੀ ਨਾ ਮੰਨ ਕੇ ਚੱਲੋ ਵੀ ਆਪਾਂ ਦੋ ਲਈਆਂ ਸੀ ਜੀ, ਇੱਕ ਇਹਦੇ ਨਾਲ ਇਹਦੀ ਮਾਂ ਲਈ ਸੀ, ਉਹ ਸੇਲ ਕਰਤੀ ਬਾਈ, ਤਿਆਰ ਸੀਗੀ ਤੇ ਪ੍ਰੋਪਰ ਰਿਕਾਰਡ ਹੈਗਾ ਬਾਈ ਇਹਦੀ ਮਾਂ ਦਾ, ਆਪਾਂ ਵਿੱਚ ਹੀ ਆ ਵੀਡੀਓ ਦਿਖਾ ਦਾਂਗੇ ਜੀ।
ਹੂੰ ਹੂੰ ਠੀਕ ਹੈ। ਕੀ ਰੇਟ ਰਹਿਣਾ ਸੰਦੀਪ ਇਹਦਾ?
ਹਾਂਜੀ ਹਾਂਜੀ। ਰੇਟ ਇਹਦਾ ਅੜਤਾਲੀ ਹਜ਼ਾਰ ਰੁਪਏ ਜੀ।
ਦੋਸਤੋ ਛੇ ਮਹੀਨਿਆਂ ਦੀ ਗੱਭਣ, ਜਰਸੀ ਪਿਓਰ ਹੈ, ਉੱਤੋਂ ਸੋਹਣੇ ਢਾਂਚੇ ਦੀ ਹੈ, ਪੁੜਿਆਂ ਦੀ ਚੜਾਈ ਜੀ ਚੰਗੀ ਦਿਸਦੀ ਹੈ, ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ, ਦੰਦੋਂ ਖੀਰੀ ਹੈ, ਅੜਤਾਲੀ ਹਜ਼ਾਰ ਰੇਟ ਹੈ। ਅੜਤਾਲੀ ਤੇ ਬਵੰਜਾ, ਇੱਕ ਲੱਖ ਰੁਪਇਆ ਦੋਨਾਂ ਵੱਛੀਆਂ ਦੀ ਡਿਮਾਂਡ ਆ ਦੋਸਤੋ। ਇਹ ਜਿਹੜਾ ਜੋੜਾ ਲਾਸਟ ਤੇ ਦਿਖਾਇਆ ਤੁਹਾਨੂੰ, ਤੇ ਜੇ ਤਿੰਨੇ ਦੇਖਦੇ ਹੋ ਤਾਂ ਇੱਕ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ। ਤਿੰਨ ਗਾਵਾਂ ਬਣ ਜਾਣਗੀਆਂ, ਕਿਉਂਕਿ ਤਿੰਨਾਂ ਮਹੀਨਿਆਂ ਨੂੰ ਇਹਨੇ ਸੂ ਪੈਣਾ ਕਰਮ ਵਾਲੀ ਨੇ, ਮਹੀਨੇ ਨੂੰ ਦੂਜੀ, ਤੇ ਉਦੋਂ ਨੂੰ ਜਿਹੜੀ ਜਦੋਂ ਨੂੰ ਇਹਨੇ ਸੂਣਾ ਤੇ ਇਹ ਤੋਕੜ ਗੱਭਣ ਹੋ ਜੂਗੀ ਉਦੋਂ ਨੂੰ। ਸੋ ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ। ਮੈਂ ਤੁਹਾਨੂੰ ਇਹ ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਸੀਗੇ। ਪਸੰਦ ਪਸ਼ੂ ਜਿਹੜਾ ਵੀ ਤੁਹਾਨੂੰ ਆਉਂਦਾ ਉਹਦੀ ਤਸੱਲੀ ਕਰ ਲਿਓ ਜੇ। ਖਾਸ ਕਰਕੇ ਗੱਭਣ ਵੱਛੀ, ਜਿਵੇਂ ਜਰਸੀ ਵੱਛੀ ਹੈ, ਰਿਕਾਰਡ ਚੰਗਾ, ਇਹਨੂੰ ਚੈੱਕ ਪਾਸ ਇੱਥੋਂ ਕਰਵਾ ਕੇ ਲੈ ਜਾਓ। ਛੇ ਮਹੀਨਿਆਂ ਦੀ ਗੱਭਣ ਹੈ, ਹਵਾਨਾ ਬਣਾਉਂਦੀ ਹੁੰਦੀ ਹੈ, ਪਰ ਪਾਸ ਫਿਰ ਵੀ ਚੈੱਕ ਪਾਸ ਜ਼ਰੂਰ ਕਰਵਾ ਕੇ ਲੈ ਜਾਇਓ, ਬਾਅਦ ਚ ਲਾਂਭਾ ਨਾ ਬਣੇ।
ਪ੍ਰਾਈਸ ਬਾਈ ਇਹਨਾਂ ਦੇ ਫਿਕਸ ਜੇ ਆ ਜੀ, ਇੱਕ ਬੰਦਾ ਹੁੰਦਾ ਵੀ ਬਾਹਲਾ ਵੱਟੇ ਵਾਲਾ ਨਾ ਫੋਨ ਲਾਵੇ ਜੀ।
ਠੀਕ ਹੈ, ਓਕੇ। ਸੋ ਦੋਸਤੋ ਲਗਭਗ ਫਿਕਸ ਜੇ ਰੇਟ ਹੈ, ਕੋਈ ਉੱਨੀ ਇੱਕੀ ਥੋੜ੍ਹਾ ਬਹੁਤ ਮਾਨਤਾਨ ਵੀਰ ਕਰ ਦੂਗਾ, ਪਰ ਤੁਸੀਂ ਫਿਕਸ ਰੇਟ ਦੇ ਹਿਸਾਬ ਤੇ ਕਾਲ ਕਰਿਓ।
ਹਾਂਜੀ ਹਾਂਜੀ।
ਪਚਾਸੀ ਹਜ਼ਾਰ ਇਸ ਵੈੜ ਦਾ ਰੇਟ ਸੀ। ਜਿਹਨੇ ਦੁੱਧ ਤੇ ਵੈੜ ਲਾਉਣੀ ਹੈ ਤਾਂ ਪਹਿਲਣ ਵੈੜ, ਚੰਗਾ ਹਵਾਨਾ ਹੈ, ਕੁਆਲਿਟੀ ਵਾਲਾ, ਫਿਕਸ ਬਿਲਕੁਲ, ਤੇ ਵੈੜ ਵੀ ਚੰਗੀ ਦਿਸਦੀ ਹੈ। ਸੋ ਤੁਸੀਂ ਆ ਕੇ ਦੇਖਿਓ ਜੇ ਤੇ ਨਗ ਜਿਹੜਾ ਮਰਜ਼ੀ ਖਰੀਦ ਲਿਓ, ਤਸੱਲੀ ਕਰ ਲਿਓ। ਧੰਨਵਾਦ।